ਲਓ ਜੀ, ਗਲਤ ਹਰਕਤਾਂ ਕਰਨ ਵਾਲੇ ਸਵਾਮੀ ਸ਼ੰਕਰਾਨੰਦ ਦਾ ਮਾਮਲਾ ਮੁੜ ਤੋਂ ਗਰਮਾ ਗਿਆ, ਜਿਸ ਦੇ ਚੱਲਦੇ ਲੁਧਿਆਣਾ ਦੇ ਮੁੱਲਾਪੁਰ ਦਾਖਾਂ ਦੇ ਵਿੱਚ ਪਿੰਡ ਤਲਵੰਡੀ ਖੁਰਦ ਦੇ ਬਾਹਰ ਨੈਸ਼ਨਲ ਹਾਈਵੇ ਪਿੰਡ ਵਾਸੀਆਂ ਨੇ ਜਾਮ ਕਰ ਦਿੱਤਾ ਅਤੇ ਸ਼ੰਕਰਾਨੰਦ ਦੀ ਜਲਦ ਗ੍ਰਿਫਤਾਰੀ ਦੀ ਮੰਗ ਕੀਤੀ। ਐਮਪੀ ਵੀ ਇਸ ਜਾਮ ਦੇ ਵਿੱਚ ਫਸ ਗਏ ਨੇ। ਦੱਸ ਦਈਏ ਕਿ ਇਸ ਬਾਬੇ ਦੇ ਖਿਲਾਫ ਸਖਤ ਕਾਰਵਾਈ ਦੀ ਮੰਗ ਅਤੇ ਜਲਦ ਗ੍ਰਿਫਤਾਰੀ ਦੀ ਮੰਗ ਦੇ ਚੱਲਦੇ ਪਿੰਡ ਦੇ ਲੋਕਾਂ ਦੇ ਵੱਲੋਂ ਇਹ ਜਾਮ ਲਗਾਇਆ ਗਿਆ। ਜਿਨ੍ਹਾਂ ਨੇ ਪਿੰਡ ਦੇ ਲੋਕਾਂ ਦੇ ਨਾਲ ਗੱਲਬਾਤ ਕੀਤੀ, ਇਸ ਦੌਰਾਨ ਉਹਨਾਂ ਨੇ ਵੀ ਕਿਹਾ ਕਿ ਪਿੰਡ ਦੇ ਲੋਕਾਂ ਦੀ ਗੱਲ ਜਾਇਜ਼ ਆ। ਉਹਨਾਂ ਕਿਹਾ ਕਿ ਇਸ ਪਾਖੰਡੀ ਬਾਬੇ ਦੇ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਇਹਨਾਂ ਦੇ ਇੰਨੇ ਹੌਸਲੇ ਵਧੇ, ਇਹਦੇ ਭਤੀਜੇ ਨੇ ਬੜੂੰਦੀ ਵਿਖੇ ਭਗਤ ਰਵਿਦਾਸ ਜੀ ਦੀ ਸਰੂਪ ਦਾ ਵੀ ਬੇਅਦਬੀ ਕਰਤੀ। ਇਹ ਸਾਡੇ ਸਮਾਜ ਲਈ, ਇਲਾਕੇ ਲਈ ਖਤਰਾ ਵਾ, ਕਿਉਂਕਿ ਜੇ ਸਰਸੇ ਵਾਲੇ ਦੀ ਅਸੀਂ ਸਟੋਰੀ ਪੜ੍ਹੀਏ ਤਾਂ ਸੇਮ ਇਹੀ ਚੱਲੀ ਸੀ, ਉਹ ਕਿੱਥੇ ਜਾ ਕੇ ਰੁਕੀ। ਇਸ ਕਰਕੇ ਅੱਜ ਸਾਨੂੰ ਸੰਗਤ ਨੂੰ ਮਜਬੂਰ ਹੋ ਕੇ 1.5 ਮਹੀਨਾ ਪ੍ਰਸ਼ਾਸਨ ਵੱਲ ਅਸੀਂ ਦੇਖਦੇ ਰਹੇ। ਸਾਡੀ ਇਹ ਮਜਬੂਰੀ ਸੀ ਕਿ ਅਸੀਂ ਆ ਕੇ ਰੋਡ ਤੇ ਬੈਠ ਗਏ। ਸਾਡਾ ਅੱਜ ਦਾ 5-6 ਘੰਟੇ ਦਾ ਪ੍ਰੋਗਰਾਮ ਸੀ, ਪਰ ਅਸੀਂ ਟ੍ਰੈਫਿਕ ਨਹੀਂ ਰੋਕਣਾ ਚਾਹੁੰਦੇ, ਇਸ ਕਰਕੇ ਪ੍ਰਸ਼ਾਸਨ ਦੇ ਨਾਲ ਸਹਿਮਤੀ ਅਨੁਸਾਰ ਅਸੀਂ 1 ਘੰਟੇ ਦੇ ਵਿੱਚ ਵਿੱਚ ਰੋਡ ਚਾਲੂ ਕਰ ਦਿੱਤਾ ਤੇ ਪ੍ਰਸ਼ਾਸਨ ਨੂੰ ਅਸੀਂ ਮੰਗਾਂ ਰੱਖੀਆਂ ਨੇ, ਮੁੱਖ ਮੰਗਾਂ। ਉਹਦੇ ਵਿੱਚ ਬਾਲ ਘਰ ਦੇ ਜਿਹੜੇ ਬੱਚੇ ਨੇ ਉਹ ਜਲਦੀ ਤੋਂ ਜਲਦੀ ਉਸ ਬਾਲ ਘਰ ਤੋਂ ਕਿਤੇ ਹੋਰ ਭੇਜੇ ਜਾਣ, ਉਹਨਾਂ ਦਾ ਮੈਡੀਕਲ ਅਤੇ ਸੀਬੀਆਈ ਜਾਂਚ ਹੋਵੇ ਜੀ, ਮੈਡੀਕਲ ਉਹਨਾਂ ਦਾ ਕੀਤਾ ਜਾਵੇ ਤੇ ਸੀਬੀਆਈ ਜਾਂਚ ਦੀ ਆਰੰਭਤਾ ਕੀਤੀ ਜਾਵੇ। ਨੰਬਰ 2 ਤੇ ਜਿੰਨਾ ਵੀ ਇਹ ਟਰਸਟ ਦੇ ਮੈਂਬਰ ਨੇ, ਸ਼ੰਕਰਾਨੰਦ ਐਂਡ ਪਾਰਟੀ, ਇਹਨਾਂ ਦਾ ਇੱਕ ਟਰਸਟ ਵਾ ਰਜਿਸਟ੍ਰੇਸ਼ਨ ਹੋਈ ਹੋਈ ਹੈ ਜੀ, ਉਹ ਟਰਸਟ ਦੇ ਮੈਂਬਰਾਂ ਦੇ ਪ੍ਰਾਪਰਟੀ ਕਿੱਥੋਂ ਆਈ, ਅਰਬਪਤੀ ਕਿਵੇਂ ਬਣੇ, ਕਿਉਂਕਿ ਬੱਚਿਆਂ ਦੇ ਨਾਂ ਤੇ ਬਾਲ ਘਰ ਦੇ ਨਾਂ ਤੇ ਜਿਹੜਾ ਪੈਸਾ ਇਕੱਤਰ ਕਰਕੇ ਪ੍ਰਾਪਰਟੀਆਂ ਬਣਾਈਆਂ ਨੇ ਉਹਦੀ ਸੀਬੀਆਈ ਜਾਂਚ ਹੋਵੇ। ਨੰਬਰ 3 ਤੇ ਪਿੰਡ ਦੀ ਪੰਚਾਇਤ ਵੱਲੋਂ, ਨਗਰ ਨਿਵਾਸੀਆਂ ਵੱਲੋਂ ਤੇ ਇਲਾਕਾ ਨਿਵਾਸੀਆਂ ਵੱਲੋਂ ਇੱਕ ਮਤਾ ਪਾਸ ਕੀਤਾ ਗਿਆ ਸੀ ਕਿ ਉਮਾਨੰਦ ਜਿਹੜਾ ਗੈਰ ਸੰਵਿਧਾਨਕ ਤਰੀਕੇ ਦੇ ਨਾਲ, ਕਿਉਂਕਿ ਇਹਨਾਂ ਦੀ ਸੰਪਰਦਾਵਾਂ ਦੇ ਜਿਹੜੀ ਵਿਧੀ ਵਿਧਾਨ ਆ ਉਹ ਤੋਂ ਵੀ ਮਤਲਬ ਉਲਟ ਤਰੀਕੇ ਦੇ ਨਾਲ ਉੱਥੇ ਫਿੱਟ ਹੋਇਆ ਹੋਇਆ ਵਾ, ਉਹ ਪੰਚਾਇਤ ਦੇ ਮਤੇ ਅਨੁਸਾਰ ਆਪਦੇ ਨਾਲ ਦਿਆਂ ਨੂੰ ਲੈ ਕੇ ਕੁਟੀਆ ਖਾਲੀ ਕਰੇ। ਸਾਲਾਨਾ ਜਿਹੜੀ ਬਰਸ਼ੀ ਆ ਉਹ ਪਿੰਡ ਵਾਲੇ ਆਪਦੇ ਪ੍ਰਬੰਧ ਦਾ ਆਪਦੇ ਹੱਥ ਦੇ ਵਿੱਚ ਪ੍ਰਬੰਧ ਲੈ ਕੇ ਮਨਾਉਣਗੇ। ਜੇਕਰ ਅਜਿਹਾ ਨਹੀਂ ਹੁੰਦਾ ਤਾਂ ਮਾਹੌਲ ਖਰਾਬ ਹੋ ਸਕਦਾ ਹੈ। ਸਾਡੀ ਪ੍ਰਸ਼ਾਸਨ ਨੂੰ ਵੀ ਬੇਨਤੀ ਆ, ਅਸੀਂ ਇਹਨਾਂ ਨੂੰ ਵੀ ਅਪੀਲ ਕਰਦੇ ਹਾਂ ਸ਼ੰਕਰਾਨੰਦ ਐਂਡ ਪਾਰਟੀ ਨੂੰ ਵੀ ਸਹਿਮਤੀ ਦੇ ਨਾਲ ਤੁਸੀਂ ਆਪਦੀ ਕਾਨੂੰਨੀ ਲੜਾਈ ਲੜ ਸਕਦੇ ਹੋ, ਪਰ ਜ਼ਬਰਦਸਤੀ ਜੇ ਤੁਸੀਂ ਪੰਚਾਇਤ ਨੂੰ ਚੈਲੰਜ ਕਰੋਗੇ ਜਾਂ ਇਲਾਕੇ ਨੂੰ ਚੈਲੰਜ ਕਰੋਗੇ ਉਹ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕੀਤਾ ਜਾਊ।
ਆਸ਼ਵਾਸਨ ਕੀ ਮਿਲਿਆ? ਹੁਣ ਰੋਡ ਜਾਮ ਕੀਤਾ ਸੀ, ਅਧਿਕਾਰੀ ਵੀ ਪਹੁੰਚੇ ਪੁਲਿਸ ਪ੍ਰਸ਼ਾਸਨ ਦੇ।
ਇੱਥੇ ਡਿਪਟੀ ਸਾਹਿਬ ਪਹੁੰਚੇ ਸੀਗੇ, ਸੀਨੀਅਰ ਪੁਲਿਸ ਅਧਿਕਾਰੀਆਂ ਨੇ ਸਾਡੇ ਨਾਲ ਵਾਅਦਾ ਕੀਤਾ ਕਿ ਇੱਕ ਹਫ਼ਤੇ ਦੇ ਵਿੱਚ ਵਿੱਚ ਜੋ ਵੀ ਮੰਗਾਂ ਨੇ ਉਹਨਾਂ ਤੇ ਕਾਰਵਾਈ ਸ਼ੁਰੂ ਹੋ ਜਾਊਗੀ।
ਉੱਥੇ ਇਸ ਜਾਮ ਦੇ ਵਿੱਚ ਫਸੇ ਐਮਪੀ ਖਾਲਸਾ ਵੀ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਬੋਲੇ ਕਿ ਇਹਨਾਂ ਦੀ ਮੰਗ ਜਾਇਜ਼ ਹੈ, ਜੇ ਲੋਕਾਂ ਦੇ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਉੱਥੇ ਹੀ ਮੌਕੇ ਦੇ ਉੱਤੇ ਡੀਐਸਪੀ ਦਾਖਾ ਪਹੁੰਚੇ, ਜਿਸ ਤੋਂ ਬਾਅਦ ਇਹ ਜਿਹੜਾ ਜਾਮ ਖੁਲਵਾਇਆ ਗਿਆ।
ਪਿੰਡ ਵਾਲਿਆਂ ਦਾ ਕਹਿਣਾ ਇਹ ਹੈ ਵੀ ਉਹਨੂੰ ਅਰੈਸਟ ਕੀਤਾ ਜਾਵੇ ਤੇ ਜੋ ਬਣਦੀ ਕਾਰਵਾਈ ਹੈ ਕੀਤੀ ਜਾਵੇ। ਯਾਰ ਇਹ ਸਹੀ ਵੀ ਹੈ, ਕਾਰਵਾਈ ਹੋਣੀ ਵੀ ਚਾਹੀਦੀ ਹੈ ਕਾਨੂੰਨ ਦੇ ਆਧਾਰ ਤੇ, ਕਾਨੂੰਨ ਦੇ ਮੁਤਾਬਿਕ ਜੋ ਵੀ ਗੁਨੇਗਾਰ ਹੈ, ਜਿਹਦੀਆਂ ਵੀ ਵੀਡੀਓ ਆਈਆਂ, ਉਹਨੂੰ ਸਜ਼ਾ ਹੋਣੀ ਚਾਹੀਦੀ।
ਸਰ, ਕੀ ਮਾਮਲਾ ਕੀ ਧਿਆਨ ਚ ਆਇਆ?
ਮਾਮਲਾ ਕੀ ਆਇਆ ਐਮਪੀ ਸਾਹਿਬ ਤੁਹਾਡੇ ਧਿਆਨ?
ਮਾਮਲਾ ਤਾਂ ਉਹੀ ਹੈ, ਬਾਬੇ ਵਾਲਾ ਹੀ ਹੈ ਤੇ ਬਲਾਤਕਾਰ ਦਾ, ਤੇ ਉਰੇ ਸਾਰੇ ਇਕੱਠੇ ਹੋਏ ਆ ਕਿਉਂਕਿ ਐਕਚੁਅਲੀ ਬਾਬਾ ਭੱਜ ਗਿਆ ਤੇ ਅਰੈਸਟ ਪਈ ਨਹੀਂ ਹੈ, ਤੇ ਅਰੈਸਟ ਵਾਸਤੇ ਹੀ ਸਾਰਾ ਮਾਮਲਾ ਹੈ।
ਸਰ, ਇੱਕ ਬੇਅਦਬੀਆਂ ਦੇ ਕਾਨੂੰਨ ਨੂੰ ਲੈ ਕੇ ਲਗਾਤਾਰ ਚਿੰਤਾ ਜ਼ਾਹਰ ਕੀਤੀ ਜਾ ਰਹੀ ਹੈ, ਕੀ ਲੱਗਦਾ ਹੈ?
ਉਹ ਤਾਂ ਜੀ ਨਹੀਂ, ਉਹ ਹੋ ਜਾਏਗਾ ਜੀ ਉਹ।
ਕਮੇਟੀ ਦੀ ਲੱਗਦਾ ਵੀ ਸਿਫਾਰਸ਼ਾਂ ਤੁਸੀਂ ਵੀ ਕੋਈ ਸੁਝਾਅ ਦਿੱਤੇ ਆਪਣੇ?
ਹਾਂਜੀ, ਮੈਂ ਵੀ ਪਹਿਲਾਂ ਉਹ ਸਿੰਗਲ ਮੈਂਬਰ ਬਿੱਲ ਪੇਸ਼ ਕੀਤਾ ਸੀ, ਉਹ ਹੋ ਜਾਏਗਾ ਬਣ।
ਜਿਸ ਵੀਡੀਓ ਦੇ ਵਿੱਚ ਸਵਾਮੀ ਸ਼ੰਕਰਾਨੰਦ ਨਾਮ ਦਾ ਸ਼ਖਸ, ਜੋ ਕਿ ਭੂਰੀ ਵਾਲੇ ਡੇਰਾ ਤਲਵੰਡੀ ਧਾਮ ਦਾ ਹੈੱਡ ਆ, ਉਸ ਨੂੰ ਕਥਿਤ ਤੌਰ ਤੇ ਦੱਸਿਆ ਜਾ ਰਿਹਾ ਸੀ। ਜਿਸ ਤੋਂ ਬਾਅਦ ਅਸੀਂ ਅਲੱਗ-ਅਲੱਗ ਸੰਗਤਾਂ ਵੱਲੋਂ ਸਾਨੂੰ ਸ਼ਿਕਾਇਤਾਂ ਮਸੂਲ ਹੋਈਆਂ ਸਨ, ਜਿਨ੍ਹਾਂ ਵਿੱਚ ਉਹਨਾਂ ਨੇ ਸ਼ਿਕਾਇਤ ਕੀਤੀ ਸੀ ਕਿ ਸਾਡੀਆਂ ਧਾਰਮਿਕ ਭਾਵਨਾ ਨੂੰ ਠੇਸ ਪਹੁੰਚੀ ਆ ਇਸ ਬੰਦੇ ਦੇ ਇਹੋ ਜਿਹੇ ਐਕਟ ਨਾਲ। ਸੋ ਇਸ ਵਿੱਚ ਅਸੀਂ ਤੁਰੰਤ ਕਾਰਵਾਈ ਕਰਦੇ ਹੋਏ ਇਹਦੇ ਵਿੱਚ 299 BNS, ਜੋ ਕਿ ਧਾਰਮਿਕ ਭਾਵਨਾ ਨੂੰ ਠੇਸ ਪਹੁੰਚਾਉਣ ਦੀ ਧਾਰਾ ਵਾ, ਉਸ ਦੇ ਤਹਿਤ ਇੱਕ ਮੁਕੱਦਮਾ ਦਰਜ ਕੀਤਾ ਸੀ ਬਾਈ ਨੇਮ ਸਵਾਮੀ ਸ਼ੰਕਰਾਨੰਦ। ਜਿਸ ਤੋਂ ਬਾਅਦ ਅਸੀਂ ਅਲੱਗ-ਅਲੱਗ ਤਰੀਕਿਆਂ ਨਾਲ ਇਹਦੇ ਉੱਪਰ ਰੇਡਸ ਕੀਤੀਆਂ ਨੇ। ਇਸ ਵੱਲੋਂ ਸੈਸ਼ਨ ਕੋਰਟ ਦੇ ਵਿੱਚ ਜ਼ਮਾਨਤ ਲਗਾਈ ਗਈ ਸੀ, ਜਿਸ ਨੂੰ ਪੁਲਿਸ ਨੇ ਇਸ ਚੀਜ਼ ਦਾ ਵਿਰੋਧ ਕੀਤਾ ਸੀ, ਜਿਸ ਦੇ ਤਹਿਤ ਇਹਦੀ ਬੇਲ ਵੀ ਰਿਜੈਕਟ ਹੋਈ ਹੈ। ਇਸ ਤੋਂ ਬਾਅਦ ਹਾਈ ਕੋਰਟ ਦੇ ਵਿੱਚ ਵੀ ਅਜੇ ਤੱਕ ਕੋਈ ਇਹਨੂੰ ਰਾਹਤ ਨਹੀਂ ਮਿਲੀ, ਸੋ ਅਸੀਂ ਉੱਥੇ ਵੀ ਅਪੋਜ਼ ਕਰ ਰਹੇ ਹਾਂ। ਇਸ ਤੋਂ ਇਲਾਵਾ ਇਸ ਵਿੱਚ ਸੰਗਤਾਂ ਦਾ ਰੋਸ ਸੀਗਾ ਕਿ ਇਹਦੀ ਬਾਕੀ ਪ੍ਰਾਪਰਟੀਆਂ ਉਹਦਾ ਵੀ ਤੇ ਬਾਲ ਘਰ ਦਾ ਵੀ ਦੇਖਿਆ ਜਾਵੇ, ਜਿਸ ਵਿੱਚ DC ਸਾਹਿਬ ਵੱਲੋਂ ਇੱਕ ਕਮੇਟੀ ਗਠਿਤ ਕੀਤੀ ਗਈ ਹੈ। ਉਹ ਕਮੇਟੀ ਬਿਲਕੁਲ ਇੰਡੀਪੈਂਡੈਂਟ ਤੌਰ ਤੇ ਧਾਮ ਦੀ ਇੰਸਪੈਕਸ਼ਨ ਕਰ ਰਹੀ ਆ, ਉੱਥੇ ਬੱਚਿਆਂ ਦੇ ਬਿਆਨ ਲਏ ਜਾ ਰਹੇ ਆ, ਉਹਨਾਂ ਦਾ ਰਿਕਾਰਡ ਚੈੱਕ ਕੀਤਾ ਜਾ ਰਿਹਾ ਵਾ। ਇਸ ਤੋਂ ਇਲਾਵਾ ਉਹਨਾਂ ਦਾ ਮੈਡੀਕਲ ਵੀ ਕਰਵਾਇਆ ਜਾ ਰਿਹਾ। ਜੋ ਇਸ ਦੇ ਟਰਸਟ ਦੇ ਅਲੱਗ-ਅਲੱਗ ਜੋ ਬਣੇ ਨੇ, ਦੋ ਟਰਸਟ ਨੇ ਵੱਖਰੇ ਵੱਖਰੇ, ਇੱਕ ਸਵਾਮੀ ਗੰਗਾਨੰਦ ਭੂਰੀ ਵਾਲੇ ਮੈਮੋਰੇਬਲ ਚੈਰੀਟੇਬਲ ਟਰਸਟ, ਇੱਕ ਸਵਾਮੀ ਗੰਗਾਨੰਦ ਭੂਰੀ ਵਾਲੇ ਫਾਊਂਡੇਸ਼ਨ, ਜੋ ਕਿ ਬਾਲ ਘਰ ਚਲਾਉਂਦੀ ਹੈ। ਦੋਨੋਂ ਟਰਸਟਾਂ ਦੇ ਜੋ ਵੀ ਇਹਨਾਂ ਦੇ ਅਕਾਊਂਟਸ ਉਹ ਚੈੱਕ ਕੀਤੇ ਜਾ ਰਹੇ ਆ, ਇਹਨਾਂ ਦੇ ਮੈਂਬਰਾਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਬਾਕੀ ਇਸ ਨੂੰ ਜਲਦ ਹੀ ਅਰੈਸਟ ਕਰਨ ਲਈ ਰੇਡਸ ਕੀਤੀਆਂ ਜਾ ਰਹੀਆਂ ਨੇ।
ਸਰ, ਅੱਜ ਹਾਈਵੇ ਤੇ ਇਹਨਾਂ ਵੱਲੋਂ।
ਸੋ ਹੁਣ ਦੇਖਣਾ ਹੋਵੇਗਾ ਕਿ ਇਸ ਪ੍ਰਦਰਸ਼ਨ ਤੋਂ ਬਾਅਦ ਕਦੋਂ ਇਸ ਪਖੰਡੀ ਬਾਬੇ ਦੀ ਗ੍ਰਿਫਤਾਰੀ ਕੀਤੀ ਜਾਂਦੀ ਹੈ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।